ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅੱਜ ਆਪਾਂ ਫੇਰ ਪਿੰਡ ਠੂਰ ਪਹੁੰਚੇ ਆਂ ਸਾਡੇ ਪੁਰਾਣੇ ਭਰਾਵਾਂ ਕੋਲੇ ਜੀ। ਸਾਡੇ ਮੈਂਬਰ ਸਾਹਿਬ ਬੈਠੇ, ਚਾਚਾ ਜੀ ਬੈਠੇ ਆ ਨਾ। ਇੱਕ ਸਾਡਾ ਬਜ਼ੁਰਗ ਥੋੜ੍ਹਾ ਜਿਹਾ ਗੈਰ ਹਾਜ਼ਰ ਅੱਜ ਬਾਪੂ, ਕੱਲ੍ਹ ਨੂੰ ਮਿਲਾਵਾਂਗੇ ਤੁਹਾਨੂੰ। ਬਾਪੂ ਨੇ ਵੀਡੀਓ ਵੀ ਬਹੁਤ ਪਾਈਆਂ, ਓਏ ਆ ਜਾ ਓਏ ਬਾਬਾ, ਕਹਿੰਦਾ ਕਿੱਥੇ ਆ ਪਟਮੈਲੀ ਪੈਣਿਆ, ਮਿਲ ਜਾ। ਅੱਜ ਪਤਾ ਨਹੀਂ ਕਿ ਠੰਡ ਕਰਕੇ ਪਤਾ ਨਹੀਂ ਰਜਾਈ 'ਚ ਸੁੰਗੜ ਗਿਆ ਬਾਪੂ ਯਾਰ। ਪਿਆਰ ਬਹੁਤ ਕਰਦਾ ਰਜਾਈ ਨੂੰ ਬਾਪੂ, ਕਹਿੰਦਾ ਬਾਣੀ ਪੜ੍ਹੀ ਦੀ ਆ, ਰਜਾਈ 'ਚ ਹੀ ਵੜ ਜਾਈਦਾ, ਰਜਾਈ 'ਚੋਂ ਨਿਕਲ ਕੇ ਰਜਾਈ 'ਚ ਹੀ ਫੇਰ। ਤੇ ਅਸੀਂ ਨਾ ਅੱਜ ਭੋਗ ਤੇ ਜਾ ਕੇ ਆਏ ਆਂ ਬਾਈ ਚਕਰ। ਮੁੰਡਾ ਇੰਗਲੈਂਡ 'ਚੋਂ ਆਇਆ ਵਾ, ਚਕਰ ਵਾਲਾ ਜੀਤਾ। ਜਦੋਂ ਅਸੀਂ ਬੱਸਾਂ ਤੇ ਹੁੰਦੇ ਸੀ ਨਾ, ਜੀਤਾ ਉਦੋਂ ਟਿਕਟਾਂ ਕੱਟਦਾ ਹੁੰਦਾ ਸੀ ਬਾਈ, ਮਤਲਬ 30 ਰੁਪਏ ਦਿਹਾੜੀ ਮਿਲਦੀ ਹੁੰਦੀ ਸੀ ਉਹਨੂੰ, ਸਿਰਫ 30 ਰੁਪਏ। ਇੰਨੀ ਲੋੜ ਸੀ ਉਹਨੂੰ, ਇੰਨੀ ਗਰੀਬੀ ਸੀ ਪਰਿਵਾਰ ਤੇ ਕਿ ਉਹਨੇ ਬੰਦੇ ਨੇ ਚਕਰ ਤੋਂ ਬਿਲਾਸਪੁਰ ਪੈਦਲ ਆਉਣਾ। ਵੇਖ ਲੈ ਬਾਈ ਯਾਰ, ਜੇ ਕਿਸੇ ਨੇ ਚੜ੍ਹਾ ਲਿਆ ਤਾਂ ਚੜ੍ਹਾ ਲਿਆ, ਨਹੀਂ ਤੁਰੇ ਹੀ ਆਉਣਾ ਉਹਨੇ, ਕਿਉਂਕਿ ਉਹ ਟਾਈਮ ਨਹੀਂ ਹੁੰਦਾ ਸੀ ਕੋਈ ਗੱਡੀ ਦਾ ਉਸ ਟਾਈਮ। ਫਿਰ ਉਹਨੇ ਆ ਕੇ ਗੱਡੀ ਧੋਣੀ, ਜੇ ਨਾਲ ਦੀ ਵੀ ਧੋ ਦੇਣੀ ਆ ਵੀ 10 ਰੁਪਏ ਉਹ ਤੋਂ ਵੀ ਲੈ ਲਾਂਗੇ ਯਾਰ। ਮਿਹਨਤ ਵੀ ਮਿਹਨਤ ਨੂੰ ਰੰਗ ਕਿਵੇਂ ਲੱਗਦੇ ਆ ਯਾਰ। ਉਹ ਅੱਜ ਹੋਰ ਕੱਲ੍ਹ ਹੋਰ, ਚਲੋ ਟਿਕਟਾਂ ਕੱਟਦਾ ਰਿਹਾ, ਵਧੀਆ ਸਰਕਲ ਰਿੜ੍ਹਦਾ ਰਿਹਾ ਬੰਦੇ ਦਾ, ਜਾਣੀ ਪਿਆਰ ਬਹੁਤ ਕਰਨ ਲੱਗ ਗਿਆ ਉਹ। ਪਿਆਰ ਕਰਨ ਲੱਗ ਗਿਆ ਗੱਡੀ ਲੈਣ ਨੂੰ, ਮਤਲਬ ਆਪਦੇ ਧੰਦੇ ਨੂੰ, ਬੱਸਾਂ ਨੂੰ, ਹਨਾ, ਬੜਾ ਪਿਆਰ ਸੀ ਉਹ ਇਨਸਾਨ ਦਾ, ਦਿਲੋਂ ਸਤਿਕਾਰ ਕਰਦਾ ਸੀ। ਤੇ ਆਇਆ ਟੋਲੂ, ਤੇ ਬਾਬਾ ਤੂੰ ਯਕੀਨ ਮੰਨੀਂ ਯਾਰ, ਹੌਲੀ ਹੌਲੀ ਉਹ ਬੱਸਾਂ ਤੋਂ ਦੁਬਈ ਚਲਿਆ ਗਿਆ। ਦੁਬਈ ਚਲਿਆ ਗਿਆ ਨਾ ਜਦੋਂ, ਤੇ ਉਹ ਕਹਿੰਦਾ ਮੈਂ ਦੁਬਈ 'ਚ ਮੈਂ ਕੰਮ ਕਰਨਾ, ਮੈਂ ਕੰਮ ਕਰਕੇ ਜਦੋਂ ਆਉਣਾ, ਕਹਿੰਦਾ ਮੇਰੇ ਭਾਲ ਉੱਠਿਆ ਕਰੇ ਯਾਰ, ਬਈ ਮੈਂ ਬਾਜਾਂ ਮਾਰਾਂ ਬੱਸਾਂ ਦੀਆਂ, ਜਿਵੇਂ ਇੱਥੇ ਮਾਰਦੇ ਸੀ ਹਨਾ। ਕਹਿੰਦਾ ਮੈਂ ਬਹੁਤ ਤੰਗ ਹੋਇਆ ਕਰਾਂ। ਕਹਿੰਦਾ ਮੈਂ ਘਰੇ ਫੋਨ ਲਾਇਆ, ਕਹਿੰਦਾ ਮੈਂ ਝੋਲਾ ਤੇ ਸੀਟੀ ਮੰਗਾਇਆ ਪਿੰਡੋਂ ਤੇ ਟਿਕਟਾਂ ਕਾਪੀਆਂ ਕੇ ਫੋਨ ਲਾ ਕੇ ਆਇਆ ਮੁੰਡੇ ਨੂੰ, ਮੰਗਾ ਲਈਆਂ। ਉਹ ਹੁਣ ਸਾਰੇ ਵੇਖਿਆ ਕਰਨ ਵੀ ਇਹ ਸਹੁਰੇ ਦਾ ਕੰਮ ਤੋਂ ਆਉਂਦਾ, ਨਹਾ ਧੋ ਕੇ ਝੋਲਾ ਪਾ ਕੇ ਕਿੱਧਰ ਨੂੰ ਨਿਕਲ ਜਾਂਦਾ ਯਾਰ। ਉਹ ਰੰਬਲ 'ਚ ਉੱਠ ਜਾ ਕਰੇ ਰੇਤੇ ਦੇ ਟਿੱਬਿਆਂ ਤੇ, ਉੱਥੇ ਜਾ ਕੇ ਸੀਟੀਆਂ ਮਾਰਿਆ ਕਰੇ, ਬਾਜਾਂ ਮਾਰਿਆ ਕਰੇ, ਟਿਕਟਾਂ ਕੱਟਿਆ ਕਰੇ, ਬੁਰਾ ਹਾਲ ਉਹਦਾ। ਮਤਲਬ ਲਗਾਅ ਇੰਨਾ ਹੋ ਗਿਆ ਉਹਨੂੰ ਅੰਦਰੋਂ, ਹਨਾ। ਤੇ ਉਹ ਬਾਬਾ 7 ਸਾਲ ਬਾਅਦ ਬੰਦਾ ਦੁਬਈ ਚੋਂ ਮੁੜਿਆ। ਕੋਈ ਸਾਲ ਬਾਅਦ ਆ ਜਾਂਦਾ ਕੋਈ, ਉਹਨੂੰ ਪਤਾ ਸੀ ਮੈਨੂੰ ਲੋੜ ਆ। ਉਹਨੇ ਆ ਕੇ ਇੱਥੇ ਫੇਰ ਬੱਸ ਤੇ ਆ ਗਿਆ। ਹੌਲੀ ਹੌਲੀ ਕਿਸੇ ਨੇ ਹਿੱਸਾ ਪਾ ਲਿਆ, ਬੱਸ ਲੈ ਲਈ ਆਪਦੀ।
ਫੇਰ ਉਹ ਦੁਬਈ ਚਲਿਆ ਗਿਆ ਬੈਕ, ਡਰਾਈਵਰੀ ਕਰਨ ਲੱਗ ਗਿਆ ਜਾ ਕੇ, ਦੋ ਪੈਸੇ ਬਣਨ ਲੱਗ ਗਏ। ਉੱਥੇ ਟਰਾਲਾ ਪਾ ਲਿਆ, ਇੱਕ, ਦੋ, 12 ਪਾ ਲਏ, ਦੁਬਈ 'ਚ ਟਰਾਂਸਪੋਰਟ ਬਣਾ ਲਈ। ਇੱਧਰ ਕ ਬੱਸ ਨਹੀਂ ਛੱਡੀ, ਇੱਧਰ ਆਪਦੇ ਭਰਾ ਦੀ ਡਿਊਟੀ ਲਾ ਤੀ, ਉਹਦਾ ਦੀਪਾ ਭਰਾ ਸੀ, ਵੀ ਤੂੰ ਨਿਗਾਹ ਰੱਖਣੀ ਆ, ਆਪਣੀ ਬੱਸ ਨਹੀਂ ਖੜਨੀ ਚਾਹੀਦੀ। ਇਹ ਵੀ ਮੈਂ ਆ ਕੇ ਗੇੜੇ ਦੇਣੇ ਆ ਤੇ ਯਾਰ ਵੀ ਕਹਿੰਦੇ ਹੁੰਦੇ ਨੇ, ਜਿਹੜਾ ਬੰਦਾ ਦਿਲ ਦਾ ਸਾਫ਼ ਆ, ਉਹ ਤੋਂ ਪ੍ਰਮਾਤਮਾ ਕੁਛ ਨਹੀਂ ਲੁਕਾਉਂਦਾ ਯਾਰ, ਹਨਾ? ਉਹ ਇਨਸਾਨ ਨੇ ਦੁਬਈ ਚੋਂ ਕਿਵੇਂ ਉਹ ਇੰਗਲੈਂਡ ਜਾਂਦਾ, ਆਪਾਂ ਨੂੰ ਨਹੀਂ ਪਤਾ, ਜਾਣੀ ਪਹੁੰਚ ਗਿਆ, ਉਹਦਾ ਅਣਜਲ ਸੀ। ਉਹਨੂੰ ਵਧੀਆ ਬੰਦੇ ਮਿਲੇ, ਵਧੀਆ ਕਾਰੋਬਾਰ ਚੜ੍ਹਿਆ ਬੰਦੇ ਦਾ ਬਾਈ। ਇੱਧਰ ਉਹਨੇ ਬੱਸਾਂ ਹੀ ਲਈਆਂ ਜਿੰਨੇ ਪੈਸੇ ਬਚੇ। ਅੱਜ ਉਹਦੇ ਕੋਲੇ ਮੇਰੇ ਖਿਆਲ 28 ਕਿ 30 ਪਰਮਿਟ ਹੈ। ਬੰਦੇ ਕੋਲੇ 28-30 ਪਰਮਿਟ ਹੈ। ਇੱਥੇ ਹੀ ਚੱਲਦੀਆਂ। ਤੇ ਬੱਸ ਉਹ ਜਿੱਥੇ ਲਾਉਂਦਾ ਸੀ, ਜਿਹਦੇ ਨੌਹਰੇ 'ਚ, ਉੱਥੇ ਕੁਛ ਕੰਡਕਟਰ ਨੂੰ ਬੋਲਤਾ ਉਹਨਾਂ ਨੇ, ਪਲਾਟ ਵਾਲਿਆਂ ਨੇ। ਬੰਦੇ ਨੇ ਦੂਜੇ ਦਿਨ ਪਲਾਟ ਆਪਦਾ ਲੈ ਲਿਆ ਵੀ ਨਹੀਂ ਯਾਰ, ਮੇਰੇ ਸਟਾਫ ਨੂੰ ਨਾ ਕੋਈ ਕੁਛ ਬੋਲੇ। ਜੇ ਸਟਾਫ ਨੇ 10,000 ਮੰਗਣਾ ਤਾਂ ਬਾਈ 20 ਦੇਣਾ ਉਹਨੇ। ਨਹੀਂ ਯਾਰ, ਉਹਨੇ ਕਹਿਣਾ ਮੇਰਾ ਪਰਿਵਾਰ ਹੈ ਇਹ।
ਕਮਾਈ ਕਰਕੇ ਦਿੰਦੇ ਸੀ।
ਹੈਂ? ਉਹਨੇ ਹਮੇਸ਼ਾ ਉਹਨਾਂ ਨੇ ਇਹੀ ਕਹਿਣਾ, ਉਹਨੇ ਕਹਿਣਾ, "ਕੰਜਰੋ, ਤੁਸੀਂ ਥੋੜ੍ਹੇ ਥੋੜ੍ਹੇ ਪੈਸੇ ਕੱਢਿਆ ਕਰੋ, ਬਾਕੀ ਮੈਂ ਤਾਂ ਬਈ ਆਏਂ ਨਹੀਂ।" ਉਹ ਕਹਿੰਦਾ ਵੀ ਮੈਂ ਕਿਹਾ ਵੀ ਤੁਸੀਂ ਇੱਕ ਦੂਜੇ ਦੀ ਹੈਲਪ ਆਪ ਕਰੋ ਯਾਰ, ਵਧੀਆ ਗੱਲ ਆ ਹਨਾ, ਸੋਚ ਵਧੀਆ ਬੰਦੇ ਦੀ। ਫੇਰ ਉਹ ਕਹਿੰਦਾ ਟਾਈਮਾਂ ਪਿੱਛੇ ਲੜਾਈ ਹੋਣ ਲੱਗ ਗਈ। ਹੁਣ ਜਿਹੜੇ ਦੂਜੀਆਂ ਬੱਸਾਂ ਵਾਲੇ ਮੇਰੇ ਸਟਾਫ ਨਾਲ ਲੜਨ ਵੀ ਤੁਸੀਂ ਟਾਈਮ ਖਾ ਗਏ, ਤੁਸੀਂ ਐਂ ਖਾ ਗਏ, ਤੁਸੀਂ ਫਲਾਨਾ ਕਰ ਗਏ, ਫੇਰ ਉਹ ਲਈਆਂ ਪਿਛਲੀਆਂ ਸਾਰੀਆਂ। ਕਹਿੰਦਾ ਵੀ ਆਪਾਂ ਹੀ ਹੋਈਏ, ਹੋਰ ਕੋਈ ਹੋਵੇ ਹੀ ਨਾ। ਜਗਰਾਉਂ ਤੋਂ ਬਿਲਾਸਪੁਰ ਦੇ 25 ਟਾਈਮ ਹੈ, 25 ਪਰਮਿਟ ਚੱਲਦੇ ਉਹਦੇ, ਉਹਦੀਆਂ ਹੀ ਚੱਲਦੀਆਂ। ਤੇ ਕਦੇ ਕਦੇ ਲੜਿਆ ਨਹੀਂ ਉਹ ਡਰਾਈਵਰ ਕੰਡਕਟਰ ਨਾਲ ਵੀ ਕੋਈ ਵੱਜਦਾ ਜਾਂ ਨਹੀਂ ਵੱਜਦਾ, ਜਾਂ ਤੁਸੀਂ ਐਂ ਕਰਦੇ ਆ ਜਾਂ ਉਹ ਕਰਦੇ ਆ, ਨਾ, ਮਤਲਬ ਹੀ ਕੋਈ ਨਹੀਂ। ਤੇ ਮੈਂ ਕਹਿੰਦਾ ਯਾਰ, ਪਰਮਾਤਮਾ ਪੈਸਾ ਵਾਕਈ ਉਹਨੂੰ ਦਿੰਦਾ ਜਿਹਨੂੰ ਪਤਾ ਯਾਰ ਵੀ ਇਹ ਬੰਦੇ ਦੇ ਹਜ਼ਮ ਆ ਜਾਊਗਾ, ਵੀ ਨਹੀਂ ਖਿਲਾਰਾ ਨਹੀਂ ਪਾਉਂਦਾ ਇਹ। ਤੇ ਨਹੀਂ ਮਾੜੇ ਬੰਦੇ ਨੂੰ ਪੈਸਾ ਥਿਆ ਜੇ ਨਾ, ਮੈਂ ਕਹਿੰਦਾ ਪਹਿਲਾਂ ਐਂ ਸੋਚਦਾ ਯਾਰ ਵੀ ਗੁਆਂਢੀਆਂ ਤੇ ਪਰਚਾ ਪਵਾ, ਇਹਨਾਂ ਨੂੰ ਅੰਦਰ ਕਰਾ, ਇਹਨਾਂ ਦੀ ਜ਼ਮੀਨ ਵੀ ਖਰੀਦ, ਇਹਨਾਂ ਨੂੰ ਸੜਕ ਤੇ ਚੜ੍ਹਾ। ਉਹਨੇ ਸਾਰੇ ਘਰਾਂ ਦਾ ਸੋਚਿਆ, ਸਾਰਿਆਂ ਦੇ ਜਵਾਕ ਲਿਆ ਬਾਈ, ਆਪ ਪੜ੍ਹਾਏ, ਆਪ ਕਿਵੇਂ ਨਾ ਕਿਵੇਂ ਕਰਕੇ ਸਾਰਾ ਸੋਚਿਆ ਉਹਨੇ। ਹਜੇ ਵੀ ਉਹ ਬੰਦਾ ਕਹਿੰਦਾ ਹੁਣ ਮੈਂ ਇਹ ਸੋਚਦਾ ਵੀ ਦੁਬਈ 'ਚ ਦੁਬਾਰਾ ਮੈਂ ਟਰਾਂਸਪੋਰਟ ਖੜ੍ਹੀ ਕਰਾਂ, ਵੀ ਜਿਹੜੇ ਮੇਰੇ ਇੱਥੇ ਨੇੜੇ ਨੇੜੇ ਘਰਾਂ ਦੇ ਮੁੰਡੇ ਜਿਹੜੇ ਥੋੜ੍ਹੇ ਜਿਹੇ ਕਮਜ਼ੋਰ ਆ, ਉਹਨਾਂ ਨੂੰ ਲਾਇਸੈਂਸ ਬਣਾ ਕੇ ਉੱਥੇ ਡਰਾਈਵਰ ਬਣਾਵਾਂ, ਵੀ ਉਹ ਵੀ ਸੈੱਟ ਹੋ ਜਾਣ।
ਸੋਚ ਦੇਖੋ ਬੰਦੇ ਦੀ ਕਿੱਧਰ ਨੂੰ ਜਾਂਦੀ ਆ ਨਾ। ਘਰੇ ਅਖੰਡ ਪਾਠ ਪ੍ਰਕਾਸ਼ ਸੀ, ਅਸੀਂ ਮੈਂ ਤੇ ਟੋਲੂ ਮੱਥਾ ਟੇਕਣ ਗਏ ਤੇ ਹਲਵਾਈ ਨੇ ਤੇ ਉਹ ਘਰ ਵਾਲਿਆਂ ਨੇ ਕਿਹਾ ਵੀ ਐਂ ਕਰਕੇ ਰੂਪੇ ਉਹਨਾਂ ਨੇ ਵੀ ਸਬਜ਼ੀ ਮੰਗਾਓ ਵੀ ਸਵੇਰੇ ਚੱਲਾਂਗੇ ਮੰਡੀ। ਉਹ ਕਹਿੰਦਾ ਨਾ, ਕੀ ਲੈਣ ਜਾਣਾ ਮੰਡੀ? ਕਹਿੰਦੇ ਸਬਜ਼ੀ। ਕਹਿੰਦਾ ਕਿਉਂ, ਅੱਗੇ ਮੰਡੀ ਚ ਲਿਆਉਂਦੇ ਹੁੰਦੇ ਜਦੋਂ ਖਾਂਦੇ ਨਿੱਤ, ਅੱਗੇ ਤਾਂ ਅੱਗੇ ਆਪਣੇ ਪਿੰਡ ਵਾਲਾ ਦੇ ਕੇ ਜਾਂਦਾ ਉਹ ਰੇਹੜੇ ਵਾਲਾ। ਤੇ ਕਹਿੰਦਾ ਹੁਣ ਰੇਹੜੇ ਵਾਲਾ ਕਿੱਥੇ ਆ? ਤੇ ਜਦੋਂ ਸਾਲਿਓ ਉਧਾਰ ਲੈਣੀ ਜਾਂ ਕਿਲੋ 2 ਕਿਲੋ ਲੈਣੀ ਆ, ਉਦੋਂ ਤਾਂ ਰੇਹੜੇ ਵਾਲਾ ਤੁਹਾਡੇ ਘਰੇ ਦੇ ਕੇ ਜਾਂਦਾ, ਤੇ ਅੱਜ ਤੁਸੀਂ ਇਕੱਠੀ ਲੈਣੀ, ਅੱਜ ਮੰਡੀ ਉੱਠ ਜਾਓ ਤੇ ਅੱਜ ਵੀ ਰੇਹੜੇ ਵਾਲੇ ਤੋਂ ਲਓ। ਕਹਿੰਦਾ ਮੈਂ ਉਹਨੂੰ ਸੱਦਿਆ, ਸੱਦ ਕੇ ਉਹਨੂੰ ਪਰਚੀ ਫੜਾਈ ਟਿੱਕ ਮਾਰ ਕਰਕੇ ਵੀ ਆਹ ਸਬਜ਼ੀ ਕੱਲ੍ਹ ਨੂੰ ਪਹੁੰਚਦੀ ਕਰ ਦੇ, ਕਿੰਨੇ ਦੀ ਆ ਸਾਨੂੰ ਨਹੀਂ ਪਤਾ। ਕਹਿੰਦਾ ਬਾਈ ਉਹਨੇ ਸਬਜ਼ੀ ਲਿਆਤੀ ਤੇ ਉਹ ਹੁਣ ਵੀ ਕਹਿੰਦਾ ਹੱਥ ਜੋੜਦਾ ਫਿਰਦਾ ਵਿੱਚ ਤੇ ਪ੍ਰੋਗਰਾਮ ਦੇ, ਬਾਈ ਧੰਨਵਾਦ ਯਾਰ। ਉਹ ਮੇਰਾ ਕਾਹਤੋਂ ਕਰਦਾ, ਗੁਰੂ ਸਾਹਿਬ ਦਾ ਕਰ, ਜਿਹਨੇ ਤੈਨੂੰ ਰੁਜ਼ਗਾਰ ਦਵਾਇਆ। ਕਹਿੰਦਾ ਹੁਣ ਉਹਦਾ ਰੁਜ਼ਗਾਰ ਚੱਲ ਪਿਆ, ਹੁਣ ਮੈਨੂੰ ਵੇਖ ਕੇ ਹੋਰ ਵੀ ਸ਼ਰਮ ਖਾਣਗੇ ਵੀ ਯਾਰ ਨਹੀਂ ਯਾਰ ਪਿੰਡ ਦੇ ਨੂੰ ਕਹੋ ਵੀ ਸਬਜ਼ੀ ਤੂੰ ਲੈ ਕੇ ਆ। ਇਹ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਜਦੋਂ ਯਾਰ ਆਪਾਂ ਕੋਈ ਪ੍ਰੋਗਰਾਮ ਕਰਦੇ ਆ, ਆਪਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਆ ਆਪਾਂ, ਜਾਂ ਕੋਈ ਜੱਗ ਕਰਦੇ ਆ ਆਪਾਂ, ਟਰਾਲੀ ਟਰੈਕਟਰ ਚੱਕਦੇ ਆ, ਜਾਂ ਆਪਾਂ ਕੋਈ ਗੱਡੀ ਚੱਕਦੇ ਆ, ਮੰਡੀ ਨੂੰ ਭੱਜ ਜਾਂਦੇ ਆ ਵੀ 2 ਰੁਪਈਏ ਬਚਣ, ਉਹਦਾ ਫਾਇਦਾ ਕੀ ਬਈ? ਆਪਾਂ ਮੰਡੀ ਵਾਲਿਆਂ ਨੂੰ ਪੈਸੇ ਦੇ ਆਉਂਦੇ, ਜਿਹੜੇ ਚਾਰ ਛਿੱਲੜ ਬਚਦੇ ਆਪਦੇ ਪਿੰਡ ਦੇ ਨੂੰ ਦਿਓ, ਗਰੀਬ ਨੂੰ, ਉਹ ਆਪਦੇ ਪਿੰਡ ਚ ਆਉਣਗੇ, ਫੇਰ ਹੀ ਪੁੰਨ ਆ। ਜਿੱਥੋਂ ਪੈਸੇ ਬਚਦੇ ਉੱਥੋਂ ਤਾਂ ਆਪਾਂ ਬਚਾਉਂਦੇ ਆ, ਕਰਨਾ ਅਸੀਂ ਪੁੰਨ ਹੈ। ਤੇ ਅਸੀਂ ਮੈਂ ਤੇ ਟੋਲੂ ਨੇ ਯਾਰ 50 ਜਣਿਆਂ ਨੂੰ ਰੋਟੀ ਖਵਾਤੀ ਉੱਥੇ ਯਾਰ, ਸੱਦ ਸੱਦ ਕੇ ਯਾਰ। ਉਹ ਬੁੜੀਆਂ ਜਾਂਦੀਆਂ ਨਰੇਗਾ ਵਾਲੀਆਂ ਵਿਚਾਰੀਆਂ ਸੀ, ਆ ਜਾਓ ਬਈ। ਉਹ ਕਹਿੰਦੇ ਸਾਡੀ ਮੈਡਮ ਹੈ। ਕਹਿੰਦਾ ਮੈਡਮ ਤੁਹਾਡੀ ਅਫਰੀਕਾ ਤੋਂ ਆਈ ਹੈ, ਉਹ ਵੀ ਤੁਹਾਡੇ ਪਿੰਡ ਤੋਂ ਆਈ ਹੈ, ਖਾ ਜੂਗੀ ਉਹ, ਤੁਸੀਂ ਫੁਲਕਾ ਛਕੋ, ਚਲੋ ਆਓ ਜਲੇਬੀ ਜਲੂਬੀ ਛਕੋ, ਹੈਂ, ਸਾਰੀਆਂ ਉਹ ਵਾਰਤੀਆਂ। ਇੱਕ ਮੇਰੇ ਵਿਚਾਰੇ ਫਾਲੋਅਰ ਆ ਗਏ ਮਨਾਲ ਤੋਂ, ਕਹਿੰਦੇ ਲੋਪੋ ਨੂੰ ਰਾਹ ਪੁੱਛ ਕੇ, ਉਹ ਕਹਿੰਦੇ ਬਾਬਾ, ਮੈਂ ਕਿਹਾ ਆ ਜਾਓ ਪ੍ਰਸ਼ਾਦਾ ਛਕੋ, ਆਪਣਾ ਹੀ ਆ ਕੋਈ ਨਹੀਂ ਹੈਂ। ਤੇ ਯਾਰ ਮਤਲਬ ਮੈਂ ਉਦੋਂ ਕੋਈ ਸਿੱਖਿਆ ਲਈ ਬੰਦੇ ਤੋਂ ਵੀ ਜੇ ਬੰਦਾ ਦਿਲ ਦਾ ਸਾਫ਼ ਹੋ ਤਾਂ ਰੱਬ ਵੀ ਕੁਛ ਨਹੀਂ ਲੁਕਾਉਂਦਾ ਬਈ, ਰੱਬ ਵੀ ਉਹਦੇ ਨਾਲ ਖੜਦਾ। ਜੇ ਅੱਜ ਉਹ ਮੁਲਾਜ਼ਮਾਂ ਨਾਲ ਖੜਦਾ, ਉਹਨੇ ਜਦੋਂ ਜਾਣਾ ਹੈ, ਮੁਲਾਜ਼ਮਾਂ ਨੂੰ ਸਾਰਿਆਂ ਦੀ ਸੇਵਾ ਪਾਣੀ ਕਰਕੇ ਜਾਣਾ ਹੈ। ਜਦੋਂ ਆਉਣਾ ਹੈ, ਆਉਣ ਆਇਆ ਬੱਤਾ ਆਪਣਾ ਉਹਦੇ ਕੋਲੇ। ਹੁਣ ਬੱਤੇ ਨੇ ਘਰ ਪਾਇਆ, ਉਹਨੂੰ ਪਤਾ ਲੱਗ ਗਿਆ ਬੱਤੇ ਨੇ ਮਕਾਨ ਪਾਇਆ, ਬਹੁਤ ਖੁਸ਼ ਹੋਇਆ ਉਹ ਵੀ ਯਾਰ ਜੋੜੀਆਂ ਟੱਪੇ ਰਹਿੰਦੇ ਆ, ਥੋੜਾ ਬਹੁਤ ਰਹਿੰਦਾ ਹਨਾ। ਬੱਤੇ ਨੂੰ ਤਾਂ ਐ ਸੀ ਵੀ ਚੱਲ ਆਪਾਂ ਕਹਿ ਦਈਏ ਬਾਈ ਨੂੰ ਵੀ 20,000 ਰੁਪਏ ਦੀ ਬਾਈ ਹੈਲਪ ਕਰ ਦੂ, ਉਹਨੇ 50,000 ਦੇਤਾ ਪਹਿਲੇ। ਬੱਤੇ ਕਹਿੰਦਾ ਜੋੜੀਆਂ ਜੋੜੀਆਂ ਦਾ ਕਰਾ ਯਾਰ, ਹੋਰ ਲੋੜ ਪਈ ਦੱਸ ਦੀਂ। ਲੈ ਯਾਰ ਆਹ ਇਨਸਾਨ ਆ ਯਾਰ, ਹੈਂ, ਉਹ ਤੋਂ ਰੱਬ ਕਿਵੇਂ ਲੁਕੋ ਲੂਗਾ? ਭਰਾ ਨੂੰ ਫੋਰਚੂਨਰ ਲੈ ਕੇ ਦਿੱਤੀ ਐ, ਸਾਰਾ ਕੁਝ ਲੈ ਕੇ ਦਿੱਤਾ, ਚਾਰ ਘੋੜੇ ਵੀ ਆਏ, ਚਾਰ ਘੋੜੇ ਖੜੇ ਆ ਨਵੇਂ, ਬਿਲਕੁਲ ਫ੍ਰੀ ਨਗਦਾਂ ਦੇ।
0 ਮੀਟਰ ਖੜੇ ਜੀ।
ਉਹਨੂੰ ਕਹਿੰਦਾ ਯਾਰ ਤੂੰ ਖਾਧਾ ਵੀ ਨਹੀਂ ਜਾਂਦਾ, ਖਾ ਕਮਾ।
ਤੂੰ ਤਾਂ ਚਲਵਾਉਣੀ ਆ, ਗੇੜਾ ਦੇ ਵਿੱਚ, ਨਿਗਾਹ ਰੱਖ, ਬਸ ਗੱਲ ਖਤਮ। ਤੈਨੂੰ ਟਰਾਂਸਪੋਰਟ ਬਣਾਤੀ। ਮੈਂ ਕਿਹਾ ਬਾਈ ਤੇਰਾ ਕੀ ਪ੍ਰੋਗਰਾਮ ਹੈ ਵੀ ਤੂੰ ਗੱਡੀਆਂ ਦਾ? ਉਹ ਕਹਿੰਦਾ ਮੈਂ ਬਾਈ ਮਰਨੀ ਮਰ ਜੂੰ, ਇਹ ਕੰਮ ਬੰਦ ਨਹੀਂ ਕਰਨਾ, ਚਾਹੇ ਮੇਰੇ ਪੱਲਿਓਂ ਹੀ ਪਈ ਜਾਣ ਯਾਰ। ਉਹ ਕਹਿੰਦਾ ਮੇਰਾ ਘਰਦਿਆਂ ਨੂੰ ਇੱਥੋਂ ਤੱਕ ਵੀ ਕਿਹਾ ਵਾ ਵੀ ਜੇ ਮੈਂ ਮਰ ਗਿਆ ਕੱਲ੍ਹ ਨੂੰ, ਮੇਰਾ ਸੰਸਕਾਰ ਮੇਰੀ ਬੱਸ 'ਚ ਹੋਣਾ ਚਾਹੀਦਾ ਪਹਿਲੀ 'ਚ। ਕਹਿੰਦਾ, ਉਹ ਕਹਿੰਦਾ ਵੀ ਆਪਾਂ ਕਿਸੇ ਨੂੰ ਦਾਨ ਦੇ ਦਿਆਂਗੇ ਉਹ ਕਿਸੇ ਗਰੀਬ ਨੂੰ, ਵੀ ਊਂ ਵੀ ਤਾਂ ਮੱਚ ਹੀ ਜਾਣੀ। ਉਹ ਕਹਿੰਦਾ ਨਾ, ਮੇਰਾ ਸੰਸਕਾਰ ਬੱਸ 'ਚ ਹੋਣਾ ਚਾਹੀਦਾ, ਬੱਸ ਜਾਂਦੀ ਜਾਵੇ ਪਰ ਮੈਂ ਵਿੱਚ ਜਾਣਾ ਉਹਦੇ, ਨਹੀਂ ਮੇਰੀ ਰੂਹ ਟਰਾਂਸਪੋਰਟ 'ਚ ਰਹੂ ਸਾਰੀ 'ਚ, ਨਹੀਂ ਮੈਂ ਖੱਜਲ ਕਰੂੰ, ਹੈ ਨਾ? ਮਤਲਬ ਜਿੰਨਾ ਉਹਦਾ ਪਿਆਰ ਆ ਵਾਕਈ ਰਹੂ, ਹੈਂ? ਕੋਈ ਬਾਹਰੋਂ ਆਇਆ ਨਹੀਂ ਲੱਗਦਾ ਉਹ ਬੰਦਾ। ਆਪਣੇ ਕਿਸੇ ਜਵਾਕ ਨੂੰ ਇੱਥੇ ਸੱਦ ਲਓ ਹੁਣ ਬਈ ਕਿਹੜੀ ਕਲਾਸ ਚ, 9th ਚ ਹੈ, 11 ਚ ਹੈ, 12 ਚ ਹੈ, ਫਲਾਨੇ ਚ ਹੈ, ਤੇ ਉਹਦਾ ਜਵਾਕ ਸੱਦ ਕੇ ਮੈਂ ਕਿਹੜੀ ਕਲਾਸ ਚ ਹੈ? ਕਹਿੰਦਾ 9ਵੀਂ ਚ, ਇੰਗਲੈਂਡ ਪੜ੍ਹਦਾ, ਕਹਿੰਦਾ 9ਵੀਂ ਚ। ਤਾਂ ਮੈਂ ਕਿਹਾ ਸਾਡੇ ਵਾਲਿਆਂ ਨੂੰ ਪੁੱਛ ਲੈ ਨੌ ਕਿੰਨੇ ਹੁੰਦੇ, ਕਹਿਣਗੇ ਪਹਿਲਾਂ ਦੱਸ ਨੌ ਹੁੰਦੇ ਕਿੰਨੇ ਆ, ਪਹਿਲਾਂ ਅੰਗਰੇਜ਼ੀ 'ਚ ਦੱਸ। ਹੈਂ, ਦੱਸ ਇਹ। ਮੈਂ ਕਿਹਾ ਤੁਸੀਂ ਕੀ ਭੈਣ ਦੇ ਜੰਮਿਆ ਪਲਿਆ ਇੰਗਲੈਂਡ ਦਾ, ਲੈ ਉਹ ਨੌ ਕਹਿੰਦਾ। ਉਹ ਕਹਿੰਦਾ ਮੈਂ ਟੁੱਟਣ ਹੀ ਨਹੀਂ ਦਿੱਤੇ ਬਾਬਾ।
ਸਹੀ ਗੱਲ ਆ, ਕਿਸੇ ਸਿਆਣੇ ਬੰਦੇ ਤੋਂ।
ਜਿਹਦੇ ਨਾਲ ਪਿਆਰ ਆ, ਉਹ ਕਹਿੰਦਾ ਮੇਰਾ ਜਿਹਦੇ ਨਾਲ ਪਿਆਰ ਆ, ਪੁੱਛ ਟੋਲੂ ਨੂੰ, ਕਹਿੰਦਾ ਸਾਰੀਆਂ ਬੱਸਾਂ ਤੇ ਫੋਟੋ ਲਵਾਤੀ ਮੈਂ ਉਹਦੀ।
ਸੀਪੇ ਨਾਲ ਝਗੜਾ ਹੋਇਆ।
ਸੀਪੇ ਦੀ ਸਾਰੀਆਂ ਬੱਸਾਂ ਤੇ। ਕਹਿੰਦਾ ਉਹ ਵੀ ਸੀਪੇ ਦੇ ਘਰਦਿਆਂ ਨੇ ਕਹਿੰਦਾ, ਕਹਿੰਦੇ ਤਾਂ ਮਰੇ ਦੀ ਲਾਉਂਦੇ ਹੁੰਦੇ ਆ। ਕਹਿੰਦਾ ਮੈਂ ਲਾਤੀਆਂ, ਪਰ ਮੇਰੀ ਭਾਵਨਾ ਸੀ ਵੀ ਮੈਂ ਇਹਨੂੰ ਪਿਆਰ ਕਰਦਾ ਇਨਸਾਨ ਨੂੰ। ਠੀਕ ਹੈ, ਫਿਰ ਕਿਸੇ ਦੀ ਖਾਤਰ ਉਹ ਕਹਿੰਦਾ ਮੇਰਾ ਦੋਸਤ ਸੀ, ਉਹਨੂੰ ਲੱਖ ਪਾਉਂਡ ਦਿੱਤਾ ਉੱਥੇ ਮੈਂ, ਉਹਨੂੰ ਉਹਦੇ ਸਜ਼ਾ ਹੋਣੀ ਸੀ ਜਾਂ ਬਰੀ ਹੋਣਾ ਸੀ। ਕਹਿੰਦਾ ਉਹ ਕਚਹਿਰੀਆਂ 'ਚ ਉੱਠ ਗਿਆ ਤੇ ਮੈਂ ਪਾਠ ਤੇ ਬਹਿ ਗਿਆ। ਜਿੰਨਾ ਚਿਰ ਕਹਿੰਦਾ ਉਹਦਾ ਫੋਨ ਨਹੀਂ ਆਇਆ, ਆਪਾਂ ਬਾਬੇ ਸਾਹਮਣੇ ਨਹੀਂ ਉੱਠੇ। ਇੱਕ ਮੇਰੀ ਸੁੱਖ ਸੁੱਖੀ ਵੀ ਪਿੰਡ ਨਾਨਕਸਰ ਵੀ ਮੈਂ ਅਖੰਡ ਪਾਠ ਪ੍ਰਕਾਸ਼ ਕਰਾ ਕੇ ਜਾਊਂ ਬਾਬਾ, ਵੀ ਬੰਦਾ ਮੇਰਾ ਬਰੀ ਹੋ ਜੇ। ਉਧਰੋਂ ਉਹਦਾ ਫੋਨ ਆ ਗਿਆ, ਕਹਿੰਦਾ, ਉਹ ਕਹਿੰਦਾ ਵੀ ਬਰੀ ਹੋ ਗਏ। ਕਹਿੰਦਾ ਉਧਰੋਂ ਮੈਂ ਕੁੜੀ ਨੂੰ ਫੋਨ ਲਾਤਾ ਵੀ ਫਟਾਫਟ ਜਿਹੜਾ ਵੀ ਜਹਾਜ਼ ਜਾਂਦਾ ਉਹਦੀ ਟਿਕਟ ਮਿਲਦੀ ਹੈ ਕਰ ਦੇ। ਉਹ ਕਹਿੰਦੀ ਘਰੇ ਸੌਖਾ, ਜਿਹਤੋਂ ਟਿਕਟਾਂ ਲੈਂਦੇ? ਉਹ ਕਹਿੰਦਾ ਸੌਖਾ, ਕੋਈ ਐਮਰਜੈਂਸੀ ਕੰਮ ਆ। ਕਹਿੰਦਾ ਮੈਂ ਪੰਜਵੇਂ ਦਿਨ ਗਿਆ ਉੱਥੇ ਮੁੜ ਕੇ, ਸਿੱਧਾ ਮੈਂ ਘਰੇ ਨਹੀਂ ਆਇਆ, ਬਾਹਰੋਂ ਹੀ ਮੁੜ ਗਿਆ ਮੈਂ। ਕਹਿੰਦਾ ਉਹ ਮੈਨੂੰ ਕਹਿੰਦਾ 5 ਦਿਨ ਹੋ ਗਏ ਸਾਲਿਆ ਮੈਂ ਬਰੀ ਹੋਇਆ, ਮੈਂ ਤੈਨੂੰ ਲੱਭਦਾ ਫਿਰਦਾ, ਤੇਰਾ ਫੋਨ ਬੰਦ ਆ। ਉਹ ਕਹਿੰਦਾ ਮੈਂ ਤੇਰੀ ਸੁੱਖ ਦੇਣ ਗਿਆ ਸੀ। ਕਹਿੰਦਾ ਰੋਣ ਲੱਗ ਗਿਆ ਗਲ ਲੱਗ ਕੇ, ਵੀ ਮੈਨੂੰ ਵੀ ਨਹੀਂ ਦੱਸਿਆ ਯਾਰ ਤੂੰ, ਹਨਾ। ਇਹੋ ਜਿਹਾ ਰੱਬ ਰੂਪੀ ਬੰਦਾ ਯਾਰ ਉਹ। ਤੇ ਯਾਰ ਜਿਹੜੀਆਂ ਉਹਦੀਆਂ ਮੈਂ ਕਹਾਣੀਆਂ ਸੁਣੀਆਂ, ਮੈਂ ਕਿਹਾ ਬਾਈ ਯਾਰ ਤੇਰੇ ਤਾਂ ਫਿਲਮ ਬਣਨੀ ਚਾਹੀਦੀ ਹੈ। ਮਤਲਬ ਤੇਰੇ ਤੋਂ ਸਿੱਖਿਆ ਮਿਲਦੀ ਆ ਯਾਰ ਵੀ ਮਿਹਨਤ ਨੂੰ ਫਲ ਮਿਲਦਾ, ਸਬਰ ਕਰਨਾ ਪੈਂਦਾ। ਮਤਲਬ ਉਹਨੂੰ ਵੀ, ਉਹ ਕਹਿੰਦਾ ਮੈਨੂੰ ਵੀ ਬਹੁਤ ਮਾੜਾ ਚੰਗਾ ਕਿਹਾ ਲੋਕਾਂ ਨੇ, ਬਹੁਤ ਕਿਹਾ ਲੋਕਾਂ ਨੇ, ਇਹਦੇ ਕੋਲ 2 ਨੰਬਰ ਦਾ ਪੈਸਾ ਆ ਗਿਆ, ਇਹਦੇ ਕੋਲ ਕਿੱਥੋਂ ਆ ਗਿਆ, ਇਹ ਆਏਂ ਆ ਫਲਾਨਾ, ਕਈਆਂ ਦੇ ਨਹੀਂ ਹਜਮ ਆਉਂਦਾ, ਕਿਸੇ ਦੀ ਹੈਲਪ ਕਰਦਾ ਨਹੀਂ ਜਰਿਆ ਜਾਂਦਾ ਕਈਆਂ ਤੋਂ, ਹਨਾ। ਉਹ ਕਹਿੰਦਾ ਹੁਣ ਮੈਂ ਸੱਦਤਾ, ਮੈਂ ਵੀ ਬਹੁਤ ਸਾਦਾ ਸੀਗਾ, ਪਰ ਜੇ ਮੈਂ ਸੱਦਦਾ ਸੀ ਲੋਕਾਂ ਨੇ ਕਹਿਣਾ ਦਿਖਾਵਾ ਕਰਦਾ। ਹੁਣ ਹੋ ਸਕਦਾ ਕਹਿੰਦਾ ਆਪਣੇ ਸੱਜਣ ਮਿੱਤਰ ਗੁੱਸੇ ਹੋ ਜਾਣ, ਤਕੜੇ ਬੰਦੇ, ਐਮਐਲਏ ਮੰਤਰੀ ਆ ਜਿਹੜੇ, ਪਰ ਆਪਾਂ ਨਹੀਂ ਸੱਦ ਸਕਦੇ ਕਹਿੰਦਾ।
ਸੀਚੇਵਾਲ ਵਾਲੇ ਸੰਤਾਂ ਨੇ ਵੀ ਆਪਦਾ ਪ੍ਰਧਾਨ ਭੇਜਿਆ, ਉਹ ਵੀ ਕਿਸੇ ਨੂੰ ਨਹੀਂ ਪਤਾ ਲੱਗਣ ਦਿੱਤਾ ਉਹਨੇ ਵੀ ਆਇਆ। ਸਾਈਡ ਤੇ ਬਿਠਾਇਆ, ਮੱਥਾ ਟਿਕਾ ਕੇ ਸਾਈਡ ਤੋਂ ਉਹਨੂੰ ਕੋਈ ਕੱਢਤਾ ਵੀ ਕਿਸੇ ਨੂੰ ਨਾ ਪਤਾ ਲੱਗੇ। ਸੱਦਣ ਨੂੰ ਤਾਂ ਬਾਬਾ ਉਹ ਭਗਵੰਤ ਮਾਨ ਨੂੰ ਵੀ ਸੱਦ ਲੈਂਦਾ।
ਹਾਂਜੀ, ਹਾਂਜੀ।
ਇੱਥੋਂ ਤੱਕ ਉਹਦੀ, ਪਰ ਉਹ ਕਹਿੰਦਾ ਫੇਰ ਉਹਨਾਂ ਨੇ ਕਹਿਣਾ ਦਿਖਾਵਾ ਕਰਦਾ। ਲੋਕ ਛੱਡਦੇ ਕਿਸੇ ਪਾਸੇ ਨਹੀਂ ਨਾ, ਹਨਾ? ਆਰੀ ਦੇ ਤਾਂ ਕਹਿੰਦੇ ਇੱਕ ਪਾਸੇ ਦੰਦੇ, ਇਹਨਾਂ ਦੇ ਦੋ ਪਾਸੇ ਆ, ਜਿੱਧਰ ਨੂੰ ਜਾਂਦੇ ਆ ਖਚਰ ਖਚਰ ਲਾਹੁੰਦੇ ਹੀ ਤੁਰੇ ਜਾਂਦੇ ਆ। ਆਈਂ ਹੁਣ ਮੇਰੇ ਕੋਲੇ ਸੀ, ਜਦੋਂ ਮੈਂ ਘਰ ਪਾਉਂਦਾ ਸੀ, ਮੈਂ ਲਾਕਡਾਊਨ 'ਚ ਪਾਉਣ ਲੱਗ ਗਿਆ, ਸਾਡੇ ਮਗਰ ਬੁੜ੍ਹੇ ਬਹਿੰਦੇ ਆ। ਉਹ ਮਿਸਤਰੀ ਨੂੰ ਕਿਹਾ ਕਰਨ, ਕਿੱਥੇ ਕੁ ਖੜੋਗੇ? ਹੈਂ, ਹਜੇ ਹੋਰ ਤਾਂ ਜਾਓਗੇ? ਆਹੋ, ਇਹਦੇ ਕੋਲੇ ਪੈਸੇ ਬਹੁਤ ਐ। ਉਹ ਕਹਿੰਦਾ, ਕਿਉਂ, ਇਹਦੇ ਬੂਟੇ ਲੱਗੇ, ਦਰਖਤ ਲੱਗੇ ਇਹਦੇ? ਤੇ ਮੈਨੂੰ ਕੋਈ ਟਰੱਕ ਵਾਲਾ ਮਿਲ ਪੈਣਾ ਆ ਕੇ ਉੱਥੇ ਉਹਨਾਂ ਦੇ ਕੋਲੇ, ਮੈਨੂੰ ਟਰੱਕ ਵਾਲੇ ਨੇ ਹੱਥ ਮਿਲਾ ਕੇ ਲੰਘਣਾ, ਉਹਨਾਂ ਨੇ ਇੱਕ ਦੂਜੇ ਨੂੰ ਸੈਂਤਾਂ ਮਾਰਨੀਆਂ, ਭਰੀ ਹੋਊ। ਇੱਥੇ ਮਿਸਤਰੀ ਕਾਹਦਾ ਹਟਣਾ, ਇੱਕ ਹੋਰ ਆ ਗਈ। ਇੱਥੇ ਜਾ ਲਾਹੂ ਕਿਤੇ ਬਸ। ਲੈ ਗੱਡੀ ਕੱਢੀ, ਲੈ ਮਗਰੇ ਜਾਊ। ਲੈ। ਮੈਂ ਕਿਹਾ ਯਾਰ ਡੋਡੇ ਆਈਂ ਵਿਕ ਜਾਂਦੇ ਆ, ਹੈਂ? ਗੱਡੀ ਭਰੀ ਸਾਲਿਓ 4-5 ਕਰੋੜ ਦੀ ਭਰੂ, ਕਿੱਥੋਂ ਆਉਣਗੇ? ਹੈਂ? ਇਹੋ ਜਿਹੇ ਲੋਕ ਆ ਸਾਡੇ। ਇਹ ਨਾ ਤਾਂ ਬਾਬਾ ਭੁੱਖਾ ਜਰਦੇ ਆ, ਨਾ ਰੱਜਿਆ ਜਰਦੇ ਆ। ਜੇ ਤਾਂ ਤੁਸੀਂ ਉਹ ਟੋਲੂ ਵਾਲੀ ਗੱਲ ਆ, ਕਹਿੰਦਾ ਜੇ ਤਾਂ ਮੈਂ ਘੋੜੀ ਲੈ ਕੇ ਨਿਕਲ ਪੈਣਾ, ਕਹਿਣਾ ਇਹ ਵੇਚੂ ਜ਼ਮੀਨ। ਤੇ ਜੇ ਪੈਦਲ ਨਿਕਲਣਾ, ਕਹਿੰਦਾ ਕਹਿਣਾ ਲੈ ਸਾਲਾ ਸੂੰਪੁਣਾ ਕਰਦਾ। ਉਹ ਕਹਿੰਦਾ ਮੈਂ ਕਿਹਾ ਕਿਸੇ ਪਾਸੇ ਛੱਡੋ ਵੀ, ਹਨਾ, ਦੁਨੀਆ ਨਹੀਂ ਛੱਡਦੀ ਬੰਦੇ ਨੂੰ ਬਾਬਾ। ਪਰ ਇਹਤੋਂ ਸੇਧ ਲੈਣ ਵਾਲੀ ਗੱਲ ਜ਼ਰੂਰ ਹੈ ਵੀ ਆਪਾਂ ਆਪਦਾ ਕੰਮ ਲਗਨ ਨਾਲ ਕਰੀਏ, ਕਿਸੇ ਦੀ ਨਿੰਦਿਆ ਚੁਗਲੀ ਤੋਂ ਦੂਰ ਰਹਿ ਕੇ, ਪਰ ਰੱਬ ਜ਼ਰੂਰ ਬੌੜਦਾ ਹੈ, ਰੱਬ ਹੈਗਾ ਹੈ। ਜਿਵੇਂ ਭਾਈ ਜੀਤੇ ਨਾਲ ਖੜਾ, ਰੱਬ ਤੁਹਾਡੇ ਨਾਲ ਵੀ ਖੜੂਗਾ ਜੇ ਦਿਲੋਂ ਮਿਹਨਤ ਕਰੋਗੇ, ਹਨਾ? ਆਪਦਾ ਜਿਹਦਾ ਵੀ ਕੰਮ ਕਰਦੇ ਆ, ਆਪਦਾ ਬਣਾ ਕੇ। ਉਹ ਕਹਿੰਦਾ ਅੱਜ ਤੱਕ ਮੈਂ ਝੋਲੇ ਚੋਂ ਰੁਪਈਆ ਨਹੀਂ ਖਾਧਾ ਬਾਬਾ, ਕੁੰਡੀ ਨਹੀਂ ਲਾਈ। ਮੰਗ ਕੇ ਭਲਾ ਲੈ ਲਏ ਹੋਣ, ਪਰ ਕੁੰਡੀ ਨਹੀਂ ਲਾਈ ਸੀ। ਕੰਮ ਨੂੰ ਕੰਮ ਸਮਝਿਆ। ਹੁਣ ਕਈ ਇੱਥੇ ਡਰਾਈਵਰ ਚੜ੍ਹਾ ਦੇ, ਤੇਲ ਕੱਢ ਲੈਂਦੇ ਆ ਟਰੱਕ ਦਾ, ਬੱਸ ਦਾ। ਹੁਣ ਤੇਲ ਕੱਢਣ ਵਾਲਾ ਬੰਦਾ ਕਦੋਂ ਕਾਮਯਾਬ ਹੋ ਜੂ? ਹੋਊ ਕਿਤੇ? ਜਿਹੜਾ ਗੱਡੀ ਦਾ ਹੀ ਢਿੱਡ ਧੋਈ ਜਾਂਦਾ।
ਸਹੀ ਗੱਲ ਹੈ।
ਤੇ ਹੁਣ ਉਹ ਤਾਂ ਤੇਲ ਤਾਂ ਬਹੁਤ ਦੂਰ ਦੀ ਗੱਲ ਆ, ਜਿਹੜਾ ਝੋਲੇ ਚੋਂ ਠੋਲੂ ਨਹੀਂ ਕੱਢਦਾ।
ਹਾਂਜੀ, ਹਾਂਜੀ।
ਹਨਾ? ਤੇ ਬਾਕੀ ਚਲੋ ਆਪਾਂ ਹੁਣ ਸਾਰਿਆਂ ਦੀ ਉਮਰ ਨਿਕਲ ਗਈ ਇੱਥੇ ਗੱਡੀਆਂ 'ਚ, ਮੇਰਾ ਕਲਾਸ ਫੈਲੋ ਬੈਠਾ ਭਾਈ, ਹਨਾ? ਤੇ ਹੁਣ ਅਸੀਂ ਫ੍ਰੀ ਹੋ ਗਏ, ਹੁਣ ਰਿਟਾਇਰਮੈਂਟ ਲੈ ਗਏ, ਹਨਾ? ਸਮੇਂ ਸਮੇਂ ਦੀ ਗੱਲ ਹੈ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।